ਕਿ ਕੁਮਾਰ ਦਲੀਸਿੰਗ ਸਮੇਤ ਜਿਹੜੇ ਪੁਲਸਪਾਰਟੀ ਵੱਲੋਂ ਡੱਲੇਵਾਲ ਮੋੜ ਤੇ ਜਿਹੜਾ ਨਾਕਾ ਲਾਇਆ ਹੋਇਆ ਸੀ ਉਹਦੇ ਵਿੱਚ ਜਿਹੜੇ ਆ ਅ ਅਰਮਜੀਤ ਸਿੰਘ ਸਨ ਅਖਵਾਲ ਸਿੰਘ ਵਾਸੀ ਮਲਾਪਨਗਰ ਮਾਲਟਾਉਨ ਅਤੇ ਸਾਦਕ ਮੁਹੰਮਦ ਉਹ ਆਂਡਾ ਸਨ ਤਾਜ ਮੁਹੰਮਦ ਵਾਸੀ ਪਿੰਡ ਸਤੌਰ ਥਾਣਾ ਹਰਿਆਣਾ ਨੂੰ ਜਿਹੜਾ ਉਹਨਾਂ ਨੂੰ ਨਸ਼ੀਲੇ ਪਦਾਰਥਾਂ ਦੇ ਜਿਹੜਾ ਕਾਬੂ ਕੀਤਾ ਆ ਅ ਜਿਨ੍ਹਾਂ ਪਾਸੋਂ 56 ਗ੍ਰਾਮ ਜਿਹੜਾ ਨਸ਼ੀਲਾ ਪਦਾਰਥ ਬਰਾਮਦ ਹੋਇਆ ਜਿਹੜੇ ਲੜੀ ਦੇ ਤਹਿਤ ਜਿਹੜਾ ਉਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਨੰਬਰ 47 ਮਤੀ 1425 ਅੰਡਰ ਸੈਕਸ਼ਨ 22 ਕਾਡ 85 ਪੀਐਸ ਹਰਿਆਣਾ ਦੇ ਕਿ ਦਰਜ ਕੀਤਾ ਗਿਆ ਮੁਕੱਦਮਾ ਦਰਜ ਕਰਨ ਤੋਂ ਬਾਅਦ ਜਿਹੜਾ ਇਹਨਾਂ ਦੀ ਜਿਹੜੀ ਪੋਸ਼ੀਸ਼ ਦੇ ਵਿੱਚ ਜਿਹੜਾ ਇਹ ਚੀਜ਼ ਆਈ ਹੈਗੀ ਆ ਕਿ ਇਹਨਾਂ ਵੱਲੋਂ ਨਸ਼ੇ ਦੀ ਲੋਰ ਜਾਂ ਨਸ਼ੇ ਦੀ ਪੂਰਤੀ ਕਰਨ ਲਈ ਇਹਨਾਂ ਨੇ ਬਹੁਤ ਸਾਰੀਆਂ ਜਿਹੜੀਆਂ ਵਕ ਵਕ ਹੋਰ ਵੀ ਬਾਰਦਾਤਾ ਕੀਤੀਆਂ ਇਹਨਾਂ ਪਾਸ ਜਿਹੜਾ ਖਡੌਣਾ ਨਮਾ ਪਿਸਤੌਲ ਜਿਹਦੇ ਵਿੱਚੋਂ ਵਗਾਰਾ ਅੱਗ ਵਗਾਰਾ ਨਿਕਲਦੀ ਹੈਗੀ ਆ ਉਹ ਜਿਹੜੀ ਲੇਬਰ ਸ਼ਾਮ ਨੂੰ ਆਪਣੇ ਜਿਹੜੀ ਆ ਛੁੱਟੀ ਕਰਕੇ ਨਿਕਲਦੀ ਹੈ ਜਾਂ ਸਵੇਰ ਨੂੰ ਜਿਹੜੀ ਲੇਬਰ ਦਾ ਆਫ ਹੁੰਦਾ ਆ ਉਹਨਾਂ ਨੂੰ ਇਹੋ ਜਿਹੜੇ ਨਿਸ਼ਾਨਾ ਬਣਾਉਂਦੇ ਸਨ ਇਹਨਾਂ ਨੇ ਜਿਹੜਾ ਇੱਕ ਪਹਿਲੋਂ ਜਿਹੜਾ ਸਵਿੱਤਰੀ ਫੈਕਟਰੀ ਜਿਹੜੀ ਆ ਫੈਕਟਰੀ ਆ ਉੱਥੋਂ ਐਕਟ ਵਾਸੋਂ ਸਕੂਟਰ ਪਾਸੋਂ ਜਿਹੜਾ ਇਹਨਾਂ ਨੇ 13000 ਰੁਪਇਆ ਕੋਇਆ ਇਸੀ ਤਰ੍ਹਾਂ ਇਹਨਾਂ ਨੇ ਗਾਹਾਂ ਜਿਹੜਾ ਕਰਦੇ ਹੋਏ ਇਹਨਾਂ ਨੇ ਭੀਕਵਾਲ ਨਹਿਰ ਦੇ ਉੱਤੇ ਜਿਹੜਾ ਪਰਵਾਸੀ ਮਜ਼ਦੂਰ ਪਾਸੋਂ ਜਿਹੜਾ ਉਹਦੇ ਲੁੱਟ ਕੀਤੀ ਹੈਗੀ ਆ ਇਹਨਾਂ ਦੇ ਖਿਲਾਫ ਜਿਹੜਾ ਉਹਨਾਂ ਦੀ ਪੁੱਛਗਿੱਛ ਕਰਕੇ ਆਈਡੈਂਟੀਫਿਕੇਸ਼ਨ ਕਰਾ ਕੇ ਉਹਨਾਂ ਨੂੰ ਮੁਲਾਜ਼ਮਾ ਨੂੰ ਕਰਦੇ ਇਹਨਾਂ ਦੇ ਤਹਿਤ ਇੱਕ ਵੱਖਰਾ ਮਕਦਮਾ ਨੰਬਰ 45 ਜਿਹੜਾ 25309 4BN ਅਸਤੇ ਦਰਜ ਕੀਤਾ ਗਿਆ ਤੇ ਇਹਨਾਂ ਪਾਸੋਂ ਅੱਜ ਵੀ ਜਿਹੜਾ ਇਹਨਾਂ ਦਾ ਪੁਲਿਸ ਰਿਮਾਨ ਲਿਆ ਆ ਜਿਹੜਾ ਸਾਦਿਕ ਉਰਫ ਮੁਹੰਮਦ ਆ ਇਹਦੇ ਪਾਸ ਪਹਿਲਾਂ ਵੀ 5 ਕੇਸ ਦਰਜ ਆ ਮੁਕੇਸ਼ ਕੁਮਾਰ ਜਿਹੜਾ ਇਹਦੇ ਖਿਲਾਫ ਵੀ ਜਿਹੜਾ ਪਹਿਲਾਂ ਚੋਰੀ ਦਾ ਦਰਜ ਹੈਗਾ ਇਹਨਾਂ ਦੀ ਪੁਸ਼ਗਿਸ਼ ਦੇ ਵਿੱਚ ਇਹ ਚੀਜ਼ ਸਾਹਮਣੇ ਆਈ ਆ ਕਿ ਜਿਹੜਾ ਇਹਨਾਂ ਨਾਲ ਇੱਕ ਤੀਜਾ ਸਾਥੀ ਸੀ ਸਰਬਜੀਤ ਵਾਸੀ ਪਿੰਡ ਕਾਂਟੀਆਂ ਹਰਿਆਣਾ ਉਹਦੇ ਖਿਲਾਫ ਵੀ ਇੱਕ ਜਿਹੜਾ ਚੋਰੀ ਦਾ ਫਰਚਾ ਦਰਜ ਹੈਗਾ ਇਹ ਨਸ਼ਾ ਕਰਨ ਦੀ ਪੂਰਤੀ ਲਈ ਜਾਂ ਨਸ਼ੇ ਦੀ ਜਿਹੜੀ ਲੋਰ ਦੇ ਵਿੱਚ ਹੀ ਜਿਹੜੀਆਂ ਇਹ ਪ੍ਰਵਾਸੀ ਮਜ਼ਦੂਰਾਂ ਨੂੰ ਨਿਸ਼ਾਨਾ ਬਣਾਉਂਦੇ ਸੀ ਇਹ ਬੰਦੇ ਜਿਹੜੇ ਹੈਗੇ ਆ ਲਗਾਤਾਰ ਜਿਹੜਾ ਸਾਨੂੰ ਇਹਨਾਂ ਦੀਆਂ ਸ਼ਿਕਾਇਤਾਂ ਮਿਲ ਰਹੀਆਂ ਆ ਸੰਤ ਇਹਨਾਂ ਦੇ ਅਸੀਂ ਟਰੈਪ ਵਗੈਰਾ ਲਗਾਇਆ ਹੋਇਆ ਸੀਗਾ ਇਹਨਾਂ ਨੂੰ ਅਸੀਂ ਉਸ ਤਰੀਕ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੇ ਪਾਸੋਂ ਇੱਕ ਨਕਲੀ ਪਿਸਤੌਲ ਗੜਾਸੀ ਬਾਰਦਾਤ ਵਿੱਚ ਇੱਕ ਮੋਟਰਸਾਈਕਲ ਜੋ ਵਰਦੇ ਸਨ ਉਹ ਬਰਾਮਦ ਕੀਤਾ ਹੈਗਾ ਆ ਤੇ ਇਹਨਾਂ ਦੇ ਖਿਲਾਫ ਜਿਹੜਾ ਮੁਕੱਦਮਾ ਦਰਜ ਕਰ ਦਿੱਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਅੱਗੇ ਦੂਸਰੇ ਦੇ ਵਿੱਚ ਜਿਹੜਾ ਆ ਇਸੇ ਤਰ੍ਹਾਂ ਬੁੱਲਵਾਲ ਜਿਹੜਾ ਸਬ ਡਿਵੀਜ਼ਨ ਜਿਹੜੀ ਆ ਬੁੱਲਵਾਲ ਥਾਣੇ ਵੱਲੋਂ ਏਕ 17325 ਨੂੰ ਜਿਹੜਾ ਜਸ਼ਨਦੀਪ ਸਿੰਘ ठाकੜ ਰਜਿੰਦਰ ਸਿੰਘ ਪਾਸੋਂ ਜਿਹੜਾ ਨਸ਼ੀਲਾ ਪਾਊਡਰ ਪੋਰਸ ਪਾਰਟੀਬਲ ਬਰਾਮਦ ਕੀਤਾ ਜਦੋਂ ਇਹਨਾਂ ਦੀ ਪੁਸ਼ਗੈਸ਼ ਜਿਹੜੀ ਕੀਤੀ ਹੈਗੀ ਆ ਤੇ ਇਹਨਾਂ ਨੂੰ ਵੀ ਕਾਫੀ ਜੜੀਆਂ ਵਾਰਦਾਤਾਂ ਉਹਦੇ ਵਿੱਚ ਏਰੀਆ ਦੇ ਵਿੱਚ ਕੀਤੀਆਂ ਜਿਨ੍ਹਾਂ ਖਿਲਾਫ ਵੀ ਇੱਕ ਵੱਖਰਾ ਮਕਦਮਾ ਦਰਜ ਕਰ ਕੀਤੀ 317 3 25 22485 ਦੇ ਵਿੱਚ ਤੈਹ ਕੇ ਜਦੋਂ ਇਹਦੇ ਫਾਰਵਰਡ ਬੈਕਵਰਡ ਲਿੰਕ ਪੇਸ਼ ਕੀਤੇ ਗਏ ਤੇ ਇਹਨਾਂ ਦੇ ਇੱਕ ਹੋਰ ਸਾਥੀ ਜਿਹੜਾ ਇਹਦੇ ਵਿੱਚ ਨਾਮ ਜ ਰਜਿੰਦਰ ਕੀਤਾ ਗਿਆ ਹੈਗਾ ਆ ਇਹਨਾਂ ਪਾਸੋਂ ਪੁਸ਼ਗੈਸ਼ ਦੇ ਉੱਤੇ ਤਿੰਨ ਜਿਹੜੇ ਹੈਗੇ ਆ ਪਿਸਤਲ ਬਰਾਮਦ ਕੀਤੀ ਜਿਹੜੇ 30 ਬੋਰ ਦੇ ਤੇ ਜਿਹੜੇ ਮੇਡ ਇਨ ਇਟਲੀ ਦੇ ਬਣੇ ਹੋਏ ਸੀ ਤੇ ਸਮੇਤ ਮੈਗਜ਼ੀਨ ਜਿਹੜਾ ਇਹਨਾਂ ਦਾ ਬਰਾਮਦ ਕੀਤਾ ਆ ਇਸੇ ਲੜੀ ਦੇ ਤਹਿਤ ਜਿਹੜਾ ਮਾਲਟੋਨ ਜਿਹੜਾ ਹਿਆਰਪੁਰ ਵਿਖੇ ਆ ਜਿਹੜਾ ਇੱਕ ਮੁਕੱਦਮਾ ਹੋ 260 ਨਸ਼ੀਲੇ ਗਰਮ ਪਰਮਜੀਤ ਖਿਲਾਫ ਜਿਹੜਾ ਦਰਜ ਦੇਚਰ ਕੀਤਾ ਗਿਆ ਹੈਗਾ ਇਹ ਲਗਾਤਾਰ ਜਿਹੜੀ ਸਾਡੀ ਮੁਹਿੰਮ ਆ ਨਸ਼ਿਆਂ ਦੇ ਖਿਲਾਫ ਜਿਹੜੀ ਆ ਲਗਾਤਾਰ ਜਾਰੀ ਰਹੂਗੀ ਨਸ਼ਿਆਂ ਵਾਲੇ ਵਿਅਕਤੀ ਹੀ ਮੁੜ ਕੇ ਲੁੱਟਾਂ ਖੋਹ ਨੂੰ ਜਿਹੜਾ ਇਲਜ਼ਾਮ ਜਿਹੜਾ ਦਿੰਦੇ ਹੈਗੇ ਆ ਇਸ ਲੜੀ ਦਾ ਜਿਹੜਾ ਸਬਡਿਵੀਜ਼ਨ ਦੇ ਵਿੱਚ ਅਸੀਂ ਜਿਹੜਾ ਕਾਫੀ ਜਿਹੜੇ ਬੰਦੇ ਹਰਿਆਣਾ ਬੁੱਲੋਵਾਲ ਮਾਲਰਟਾਉਨ ਸਬਡਿਵੀਜ਼ਨ ਤੇ ਪੂਰੇ ਹੁਸ਼ਿਆਰਪੁਰ ਦੇ ਡਿਸਟ੍ਰਿਕਟ ਵਿੱਚ ਪੜ ਕੇ ਐਨਡੀ ਦੇ ਬੰਦਿਆਂ ਦੇ ਵਿੱਚ ਅਸੀਂ ਜਿਹੜਾ ਲਗਾਤਾਰ ਉਹਨਾਂ ਦੀ ਪੋਸ਼ਕ ਕਰਕੇ ਇਹੀ ਬੰਦੇ ਬਾਰਦਾਤਾਂ ਦੇ ਵਿੱਚ ਜਿਹੜਾ ਸਾਰਾ ਦੂਜਿਆਂ ਨੂੰ ਲੁੱਟ ਖੋਹ ਦੀਆਂ ਵੀ ਕਰਦੇ ਹੈਗੇ ਆ ਹੁਣ ਤੱਕ ਤਕਰੀਬਨ ਅਸੀਂ ਤਕਰੀਬਨ 246 ਦੇ ਬੰਦੇ ਜਿਹੜੇ ਆ ਐਨਡੀ ਦੇ ਵਿੱਚ ਜਿਹੜੇ ਦਰਜ ਕਰ ਦਿੱਤੇ ਔਰ ਵੱਖਰੇ ਮੁਕਾਦਮੇ ਜਿਹੜੀ ਨਾ ਲੁੱਟਾਂ ਖੋਹ ਕੀਤੀ ਹੈ ਸਾਡੀਆਂ ਕਾਫੀ ਟਰੇਸ ਹੋ ਗਈਆਂ ਇਹਦੇ ਵਿੱਚ ਜਿਹੜੇ ਚਾਰ ਜਿਹੜੇ ਟੋਟਲ ਵਿਅਕਤੀ ਸੀਗੇ ਜੀ ਤੇ ਜਿਨ੍ਹਾਂ ਪਾਸੋਂ ਅਸੀਂ ਜਿਹੜੇ ਵੈਪਨ ਆ ਕਢਾਉਣਾ ਨਮਾ ਪਿਸਤੌਲ ਆ ਜਾਂ ਐਨਡੀ ਦਾ ਰਿਕਵਰੀ ਆ ਔਰ ਫਾਰਵਰਡ ਲਿੰਕ ਕਰਕੇ ਅਸੀਂ ਲਗਾਤਾਰ ਇਹਨਾਂ ਦੇ ਹੋਰ ਪਿੱਛੇ ਵੀ ਜਿਹੜੇ ਜਾ ਰਹੇ ਆ ਔਰ ਜਿਹੜੀ ਇਹਨਾਂ ਦੀ ਜਿਹੜੀ ਟ੍ਰੇਨ ਨੂੰ ਅਸੀਂ ਬਰਸ਼ਟ ਕਰ ਰਹੇ ਆ ਜੀ ਤੀਨਾ ਤੇ ਦੇਖੋ ਜੀ ਜਿਹੜੇ ਜਿਹਦੇ ਨਾਲ ਜਿਹਦੇ ਵਿਚਾਰ ਮਿਲਦੇ ਪੰਜਾਬੀ ਦੇ ਵਿੱਚ ਉਹਦੀ ਅੰਗਲੀ ਸੰਗਲੀ ਪੈਂਦੀ ਪੈਂਦੀ ਹੈਗੀ ਆ ਇਹ ਬੰਦੇ ਪਹਿਲਾਂ ਵੀ ਇਹਨਾਂ ਖਿਲਾਫ ਮੁਕਾਦਮੇ ਦਰਜ ਹੈਗੇ ਆ ਤੇ ਪਹਿਲਾਂ ਵੀ ਲਟਕਾਉਂਦੀ ਕਰਦੇ ਆ ਜਿਹੜਾ ਸਾਭੀ ਇਹਨਾਂ ਨਾਲ ਹੈਗਾ ਸਾਭੀ ਦੀ ਇਹਨਾਂ ਦੇ ਨਾਲ ਪੂਰੀ ਜਾਰੀ ਆ ਜਦੋਂ ਇਹ ਨਸ਼ਾ ਕਰ ਲੈਂਦੇ ਸੀ ਤਾਂ ਫਿਰ ਉਹਨੂੰ ਸਾਭੀ ਨੂੰ ਨਾਲ ਲੈ ਕੇ ਜਿਹੜਾ ਆਪਣਾ ਵਾਰਦਤ ਕਰਨ ਨੂੰ ਮੇਰੇ ਜਾਂਦੇ ਸਨ ਫਿਰ ਸਾਭੀ ਨਾਲ ਕਰਦੇ ਤਾਂ ਇਹਨਾਂ ਦੇ ਨਾਲ ਜੀਤੀ ਆ ਮੁਕੇਸ਼ ਕੁਮਾਰ ਪਹਿਲੂ ਦੇਤਾ ਉਹ ਵੀ ਪਰਚਾ ਦਰਜ ਕਰਨ ਤੋਂ ਬਾਅਦ ਹੀ ਅਸੀਂ ਅੰਦਰ ਦਿੱਤਾ ਹੈਗਾ ਜਿਹੜਾ 23 ਦੇ ਵਿੱਚ ਨਾਮਿਨੇਟ ਕੀਤਾ ਹੈ ਜਿਹੜਾ ਇਹਨਾਂ ਨੇ ਵਿਪਨ ਵਗੈਰਾ ਜਿਹੜਾ ਦਿੱਤਾ ਹੈਗਾ ਜੰਦ ਦੇ ਵਿੱਚ ਪਹਿਲਾਂ ਵੀ ਜਿਹੜੇ ਇਹਨਾਂ ਨੇ ਜਿਹੜੇ ਕੋਈ ਵਪਨ ਜਿਹੜਾ ਦਿੱਤਾ ਹੈ ਜਿਹੜਾ ਕੋਈ ਬਾਦ ਦੱਬੇ ਜਿਹੜੇ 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 ਵੈਪਨ ਚੱਲਿਆ ਨਹੀਂ ਸੀ ਜਿਹੜੇ ਅਸੀਂ ਵੈਪਨ ਬਰਾਮਦ ਕੀਤੇ ਇਹ ਜਿਹੜਾ ਸਾਡਾ ਬਟਾਲੇ ਦਾ ਵਿਅਕਤੀ ਸੀਗਾ ਉਹਦੇ ਪਾਸੋਂ ਅਸੀਂ ਤਿੰਨ ਵਾਰ ਬਰਾਮਦ ਕਰ ਲਏ ਹੈਗੇ ਆ ਉਹਦੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹਜੇ ਫਰਦਰ ਚੱਲ ਰਹੀ ਹੈ ਜੀ ਇਹ ਵੈਪਨ ਫਰੀਦ ਦੇ ਇੱਕ ਹੋਰ ਜਾਂ ਕਿਸ ਤਰ੍ਹਾਂ ਦੇ ਇਹਦੇ ਬਾਰੇ ਵੀ ਸਾਡੀ ਜਿਹੜੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਹੈ ਅਸੀਂ ਤਹਿ ਤੱਕ ਜਾ ਕੇ ਕਰ ਰਹੇ ਹਾਂ ਕਿ ਇਹ ਵੈਪਨ ਕਿੱਥੋਂ ਆਏ ਕਿਸ ਤਰੀਕੇ ਨਾਲ ਆਏ ਇਹਦੇ ਬਾਰੇ ਅਸੀਂ ਜਿਹੜਾ ਹਜੇ ਇਨਵੈਸਟੀਗੇਸ਼ਨ ਤੁਹਾਡੇ ਨਾਲ ਸ਼ੇਅਰ ਨਹੀਂ ਕਰ ਸਕਦੇ ਸਰ ਜਿਹੜਾ ਇਹਨਾਂ ਕੰਨਾਂ ਨੂੰ ਸਾਦਕ ਵੀ ਨਾ ਕਿਹਾ ਮੈਂ ਦੇਖੋ ਇਹ ਤਿੰਨੇ ਹੀ ਬੰਦੇ ਹੈਗੇ ਸਾਦਕ ਵੀ ਆ ਪਰਮਜੀਤ ਵੀ ਬਦਨਾਮਾ ਸਾਰੇ ਬਦਨਾਮ ਜਿਹੜੇ ਸਮਗਲਰ ਔਰ ਬਦਨਾਮ ਜਿਹੜੇ ਬੰਦੇ ਇਹ ਲੁੱਟਖੋਣ ਵਾਲੇ ਬੰਦੇ ਆ ਪਹਿਲਾਂ ਵੀ ਕਈ ਕੀ ਪੱਤੇ ਦੱਗੇ ਆ